ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ, ਚੜ੍ਹਦੀ ਕਲਾ?
ਵਧੀਆ ਜੀ, ਚੜ੍ਹਦੀ ਕਲਾ ਚੜ੍ਹਦੀ।
ਕਿੰਨੇ ਜਾਨਵਰ ਵਿਕਰੀ ਵਾਲੇ ਆਪਣੇ ਕੋਲ?
ਡੰਗਰ ਆਪਣੇ ਤਾਂ ਹੈਗੇ ਜੀ ਛੇ ਆ ਜੀ।
ਛੇ ਹੀ ਵਿਖਾਏ ਆਪਾਂ ਵੀਡੀਓ 'ਚ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਲੇਖਾ ਜੋਖਾ ਸੀ ਮੈਂ ਦਾ?
ਇਹ ਭਾਈ ਸੂਆ ਤੀਜਾ ਚੌਥਾ, ਭਾਵੇਂ ਕੋਈ ਦਹਵਾਂ ਵਾਲੇ ਆਪਦੀ ਸਮਝ ਵਰਤੇ।
ਓਕੇ।
ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ ਜੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਦੁੱਧ ਸੱਤ ਲੀਟਰ ਜੇ ਲੋਹੇ ਵਰਗਾ।
ਓਕੇ, ਸੱਤ ਲੀਟਰ ਦੁੱਧ ਆ।
ਤਰਵੰਜਾ ਹਜ਼ਾਰ ਚ ਪਹੁੰਚ, ਗੱਡੀ ਆਪਦੀ ਲੈ ਲੈ, ਪੂਰੇ ਪੰਜਾਹ ਹਜ਼ਾਰ ਦੀ ਦੇ।
ਓ ਓਕੇ, ਧੰਨਵਾਦ। ਅਗਲੀ ਦਾ ਕੀ ਹਿਸਾਬ ਆ?
ਗਾੜੀ ਭਾਜੀ ਨੀਲੀ ਰਾਵੀ ਜੇ, ਪੰਜ ਕਲਿਆਣੀ, ਸੂਆ ਤੀਜਾ ਚੌਥਾ, ਭਾਵੇਂ ਕੋਈ ਦਹਵਾਂ ਵਾਲੇ ਭੈਣ ਭਰਾਵਾਂ ਦੇ ਗਾੜੀ ਆ, ਆਪਦੀ ਕੋਈ ਸਮਝ ਵਰਤੇ।
ਓਕੇ। ਹਾਂਜੀ। ਓਕੇ, ਠੀਕ ਆ।
ਸੂਈ ਨੂੰ ਇਹਨੂੰ ਵੀ ਸਾਢੇ ਕੁ ਤਿੰਨ ਮਹੀਨੇ ਤਿੰਨ ਹੋਏ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ, ਦੁੱਧ ਅੱਠ ਲੀਟਰ ਲੋਹੇ ਵਰਗਾ ਥੱਲੇ।
ਇਹ ਦੇ ਕਿੰਨੇ ਦੀ ਦਈਏ?
ਇਹ ਪੰਜਾਹ ਹਜ਼ਾਰ ਚ ਪਹੁੰਚ, ਗੱਡੀ ਆਪਦੀ ਲੈ ਲੈ, ਪੂਰੇ ਸੰਤਾਲੀ ਹਜ਼ਾਰ।
ਪੂਰੇ ਸੰਤਾਲੀ ਦੀ। ਅਗਲੀ ਜਫਰਾਬਾਦੀ,
ਹਾਂਜੀ ਹਾਂਜੀ। ਜਫਰਾਬਾਦੀ ਭਾਜੀ ਆ ਗਈ ਨੀਲੀ ਰਾਵੀ ਦੁੱਧ ਸੱਤ ਲੀਟਰ, ਇਹਦੇ ਥੱਲੇ ਦੁੱਧ ਸੱਤ ਲੀਟਰ ਦੇ ਲੋਹੇ ਵਰਗਾ।
ਨੀਲੀ ਰਾਵੀ ਜਫਰਾਬਾਦੀ, ਇਹਦੇ ਕੋਲੇ ਦੁੱਧ ਆ? ਓਕੇ।
ਸੂਈ ਨੂੰ ਇਹਨੂੰ ਸਾਢੇ ਤਿੰਨ ਚਾਰ ਮਹੀਨੇ ਹੋਏ ਜੇ, ਭੈਣ ਭਰਾਵਾਂ ਦੇ ਗਾੜੀ ਆ, ਸੂਆ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਦਸਵਾਂ ਲਾ ਲੇ, ਆਪਦੀ ਸਮਝ ਵੇਖੇ। ਇਹਦਾ ਭਾਜੀ ਛੋਟਾ।